ਬਦਨਾਮ ਹੋ ਇਹੋ ਜਿਹਾ ਕਿਰਦਾਰ ਨਹੀਂ। ਦੁਬਾਰਾ ਪੜ੍ਹਨ ਦੇ ਬਾਈ। ਮਨਾਂ ਵਿੱਚ ਖਾਰ ਨਹੀਂ, ਰੱਬ ਦੀ ਰਜ਼ਾ ਵਿੱਚ ਤੋਂ ਬਾਹਰ ਨਹੀਂ, ਰਣਜੀਤ ਬਾਈ ਦੇ ਨਾਲ ਕੋਈ ਖੜਾ ਬਦਨਾਮ ਹੋ ਜੇ, ਇਹੋ ਜਿਹਾ ਕਿਰਦਾਰ ਨਹੀਂ। ਸਹੀ ਗੱਲ ਆ ਬਾਈ, ਇਹ ਆਪਣੀ ਭੈਣ ਹੈ, ਠੀਕ ਹੈ ਗੱਲ ਕਿ ਨਹੀਂ? ਬਹੁਤ ਵਧੀਆ ਲਿਖਿਆ ਦੀਪ ਬਾਈ ਤੁਸੀਂ। ਤੇ ਆਪਾਂ ਕੁੜੀਆਂ ਦੀ ਰਿਸਪੈਕਟ ਕਰਦੇ ਆ, ਇੱਜ਼ਤ ਕਰਦੇ ਆ, ਦਿਲੋਂ ਕਰਦੇ ਆ ਬਾਈ। ਤੇ ਕਿਉਂਕਿ ਬਹੁਤ ਸੋਹਣਾ ਲਿਖਿਆ ਦੀਪ ਬਾਈ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੇ ਕਿਉਂਕਿ ਆਪਣੇ ਕਿਰਦਾਰ ਦਾ ਹਰੇਕ ਬੰਦੇ ਨੂੰ ਪਤਾ ਹੈ, ਆਪਣੇ ਭੈਣਾਂ ਨੂੰ ਵੀ ਪਤਾ, ਆਪਣੇ ਭਰਾਵਾਂ ਨੂੰ ਵੀ ਪਤਾ ਹੈ। ਮੈਨੂੰ ਲੱਗਦਾ ਹੈ ਕਿ ਮੈਂ ਯੂਨੀਵਰਸਿਟੀ ਵਾਲੀਆਂ ਜਿੰਨੀਆਂ ਕੁੜੀਆਂ ਭੈਣੇ ਹਨਾ, ਉਹਨਾਂ ਦਾ ਮੰਨ ਕੇ ਚੱਲੋ ਵੀ 18 ਤੋਂ 20 ਗਰੁੱਪ ਆ ਉਹਨਾਂ ਦੇ, ਤੇ 18 ਤੋਂ 20 ਗਰੁੱਪ ਦੇ ਵਿੱਚ ਘੱਟੋ ਘੱਟ 100 100, 150 150 ਕੁੜੀ ਇੱਕ ਗਰੁੱਪ ਦੇ ਵਿੱਚ ਹੈ। ਤੇ ਮੈਨੂੰ ਸਾਰੇ ਗਰੁੱਪਾਂ ਦੇ ਵਿੱਚ ਐਡ ਕੀਤਾ ਹੋਇਆ। ਦੇਖ ਲਾ ਜੂਨੀਅਰ, ਮੰਨ ਕੇ ਚੱਲੀਂ ਜਿੰਨੇ ਯੂਨੀਵਰਸਿਟੀ ਦੀਆਂ ਕਲਾਸਾਂ ਹੈ, ਸਾਰੇ ਗਰੁੱਪ ਹੈ ਜਿੰਨੇ, ਸਾਰਿਆਂ ਦੇ ਵਿੱਚ, ਸਾਰੇ ਗਰੁੱਪਾਂ ਦੇ ਵਿੱਚ ਮੈਂ ਐਡ ਆ। ਉਹ ਐਡ ਤਾਂ ਹੈ ਜੇਕਰ ਮੈਂ ਕੁੜੀਆਂ ਦੀ ਰਿਸਪੈਕਟ ਕਰਦਾ ਭੈਣੇ, ਠੀਕ ਹੈ ਨਾ? ਤੇ ਬਹੁਤ ਬਹੁਤ ਸ਼ੁਕਰੀਆ ਦੀਪ ਬਾਈ। ਪੀਪਾ ਪੀਪੜ ਭੈਣ ਕਹਿੰਦੀ, ਪੀਪਾ ਪੀਪੜ ਰੱਜੋ ਭੈਣ ਕਹਿੰਦੀ। ਸੀਰਾ ਧਾਲੀਵਾਲ, ਕੀ ਹਾਲ ਚਾਲ ਹੈ ਬਾਈ ਸੀਰੇ? ਹੋਰ ਸੁਣਾਓ ਜੀ, ਰੋਟੀ ਪਾਣੀ ਹੋ ਗਿਆ ਸਾਰਿਆਂ ਦਾ? ਰਮਨ ਕਹਿੰਦੀ ਹਾਂਜੀ ਵੀਰ ਜੀ ਵਧੀਆ ਜੀ, ਵਧੀਆ ਹੀ ਚਾਹੀਦੇ ਆ। ਇਹ ਭੈਣ ਕੌਣ ਆ ਬਾਈ? ਇਹ ਜਟਾਣਾ ਸਾਹਿਬ ਇਹ ਭੈਣ ਹੈ ਵੀਰਪਾਲ ਕੌਰ, ਇਹਨਾਂ ਦਾ ਚੈਨਲ ਆ, ਠੀਕ ਹੈ ਗੱਲ ਕਿ ਨਹੀਂ? ਆਪਾਂ ਕੱਲ ਵਾਲੀ ਲਾਈਵ ਦੇ ਵਿੱਚ ਪਿੰਨ ਕਰ ਦਿਆਂਗੇ, ਤੁਸੀਂ ਸਾਰੀ ਲਾਈਵ ਦੇ ਵਿੱਚ ਹੀ ਪਿੰਨ ਕਰ ਦਿਆਂਗੇ, ਠੀਕ ਹੈ ਨਾ? ਤੇ ਤੁਸੀਂ ਸਾਰੇ ਜਣੇ ਜਰੂਰ ਜੁੜ ਕੇ ਰਹੋ। ਅੱਗੇ ਸਤਿ ਸ਼੍ਰੀ ਅਕਾਲ ਵੀਰ ਜੀ, ਲਾਈਕ ਡਨ। ਕੌਰ ਭੈਣੇ ਧੰਨਵਾਦ, ਤੁਸੀਂ ਲਾਈਕ ਕੀਤਾ, ਬਹੁਤ ਬਹੁਤ ਸ਼ੁਕਰੀਆ ਭੈਣੇ। ਤੇ ਰਮਨ ਭੈਣ ਕਹਿੰਦੀ ਸਹੀ ਕਿਹਾ ਵੀਰੇ। ਹਾਂਜੀ ਭੈਣੇ, ਕੁੜੀਆਂ ਦੀ ਇੱਜ਼ਤ ਕਰਦੇ ਆ ਆਪਾਂ, ਤਾਂ ਹੀ ਆਪਣੇ ਨਾਲ ਭੈਣਾਂ ਜੁੜੀਆਂ ਹੋਈਆਂ, ਠੀਕ ਹੈ ਗੱਲ ਕਿ ਨਹੀਂ? ਤੇ
ਸਹੀ ਗੱਲ ਆ ਬਾਈ ਜੀ।
ਸਹੀ ਗੱਲ ਆ ਭੈਣੇ, ਆਪਾਂ ਕੁੜੀਆਂ ਦੀ ਰਿਸਪੈਕਟ ਕਰਦੇ ਆ, ਇੱਜ਼ਤ ਕਰਦੇ ਆ, ਆਪਣੇ ਨਾਲ ਬਹੁਤ ਸਾਰੀਆਂ ਭੈਣਾਂ ਜੁੜੀਆਂ ਹੋਈਆਂ। ਤੇ ਮੈਨੂੰ ਲੱਗਦਾ ਮੇਰੇ ਫੋਨ ਦੇ ਵਿੱਚ ਘੱਟੋ ਘੱਟ ਨਾ ਵਾਲਾ 2000 ਕੁੜੀ ਦਾ ਨੰਬਰ ਹੋਊਗਾ। ਦੇਖੋ ਮੇਰੇ ਨਾਲ ਹਰ ਇੱਕ ਉਹ ਜੁੜਿਆ ਹੋਇਆ ਪਰਿਵਾਰ ਤੇ ਹਰ ਇੱਕ ਉਹ ਕੁੜੀ ਜੁੜੀ ਹੋਈ ਹੈ ਜਿਹੜੀ ਸਾਡੇ ਨੇੜੇ ਜਿੰਨੇ ਕਾਲਜ ਹੈ, ਜਿੰਨੇ ਯੂਨੀਵਰਸਿਟੀ ਹੈ, ਠੀਕ ਹੈ ਨਾ? ਕਿਉਂਕਿ ਕੁੜੀਆਂ ਜਿਹੜੀਆਂ ਦੂਰੋਂ ਰਹਿੰਦੀਆਂ ਇੱਥੇ, ਉਹ ਆਪਦੇ ਘਰੇ ਮਗਰੋਂ ਤਕਲੀਫ ਦੱਸਦੀਆਂ, ਜੇਕਰ ਇੱਥੇ ਕੋਈ ਦਿੱਕਤ ਹੁੰਦੀ ਹੈ ਤਾਂ ਉਹ ਮੈਨੂੰ ਪਹਿਲਾਂ ਫੋਨ ਕਰਦੀਆਂ, ਬਾਈ ਜੀ ਆਹ ਗੱਲ ਐਂ ਹੋ ਗਈ। ਤੇ ਆਪਣਾ ਸੁੱਖ ਨਾਲ ਆਪਾਂ ਨੂੰ ਜਾਣ ਦੀ ਵੀ ਲੋੜ ਨਹੀਂ ਪਈ ਭੈਣੇ, ਜਾਣ ਪਛਾਣ ਹੀ ਇੰਨੀ ਆ, ਆਪਣਾ ਸੁੱਖ ਨਾਲ ਫੋਨ ਤੇ ਹੀ ਕੰਮ ਹੋ ਜਾਂਦਾ। ਕੌਰ ਚਹਿਲ ਭੈਣ ਕਹਿੰਦੀ ਹੈਲੋ ਵੀਰੇ, ਸਤਿ ਸ਼੍ਰੀ ਅਕਾਲ।
ਸਹੀ ਗੱਲ ਆ ਬਾਈ ਜੀ।
ਸਤਿ ਸ਼੍ਰੀ ਅਕਾਲ ਭੈਣੇ, ਲਾਈਕ ਡਨ, ਧੰਨਵਾਦ ਭੈਣੇ। ਜੋ
ਸਾਰੇ ਭੈਣ ਭਰਾ ਲਾਈਕ ਕਰ ਦਿਆ ਕਰੋ ਜੀ ਲਾਈਵ ਨੂੰ।
ਹਾਂਜੀ, ਲਾਈਕ ਜ਼ਰੂਰ ਕਰ ਦਿਆ ਕਰੋ। ਆਪਣੀ ਭੈਣ ਨੇ ਵੀਰਪਾਲ ਨੇ ਵੀ ਕਹਿਤਾ, ਲਾਈਕ ਜ਼ਰੂਰ ਕਰ ਦਿਆ ਕਰੋ ਸਾਰੇ ਜਣੇ।
ਜਟਾਣਾ ਕਹਿੰਦਾ ਰੱਜੋ ਜੋ ਬੋਲਣਾ ਬੋਲੀ ਚੱਲ, ਕੋਈ ਗੱਲ ਨਹੀਂ। ਮੁਖਤਿਆਰ ਬਾਈ ਕਹਿੰਦਾ ਲਾਈਕ ਡਨ, ਧੰਨਵਾਦ ਜੀ। ਤੇ ਪੱਕੇ ਪੈਂਚਰ ਬਾਈ ਕਹਿੰਦਾ ਵੀਰਪਾਲ ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਪੱਕੇ ਪੈਂਚਰ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ, ਘਰ ਪਰਿਵਾਰ ਵਧੀਆ ਬਾਈ ਜੀ?
ਵਧੀਆ ਬਾਈ ਵਧੀਆ। ਕੋਕੋ ਕਿਵੇਂ ਆ? ਕੋਕੋ ਕਿਹਨੂੰ ਆਖੀ ਜਾਨਾ ਬਾਈ, ਉਹ ਵੀ ਦੱਸ ਦੇ। ਇਹਨਾਂ ਨੇ ਇੱਕ ਦੂਜੇ ਦੇ ਨਾਂ ਰੱਖੇ ਹੋਏ ਆ ਨਾ, ਕਿਸੇ ਨੂੰ ਪੀਪੜ ਆਖੀ ਜਾਂਦੇ, ਕਿਸੇ ਨੂੰ ਕੁਛ ਆਖੀ ਜਾਂਦੇ, ਕਿਸੇ ਨੂੰ ਕੁਛ ਆਖੀ ਜਾਂਦੇ, ਕਿਸੇ ਦਾ ਨਾਂ ਭੂਤਨੀ ਰੱਖਿਆ ਹੋਇਆ। ਸਾਡੇ ਇੱਕ ਗੱਲ ਹੋਰ ਹੈ, ਇਹ ਭੈਣ ਭਰਾ ਜੋ ਮਰਜ਼ੀ ਆਖੀ ਜਾਓ, ਇੱਕ ਦੂਜੇ ਦਾ ਗੁੱਸਾ ਨਹੀਂ ਕਰਦੇ। ਬਹੁਤ ਸ਼ੁਕਰੀਆ ਕੌਰ ਭੈਣੇ। ਹੋਰ ਘਰ ਪਰਿਵਾਰ ਠੀਕ ਹੈ ਵੀਰ? ਹਾਂ ਭੈਣੇ ਠੀਕ ਹੈ ਕੌਰ ਭੈਣੇ, ਬਹੁਤ ਬਹੁਤ ਧੰਨਵਾਦ। ਕੌਰ ਚਹਿਲ ਭੈਣੇ ਧੰਨਵਾਦ ਤੁਹਾਡਾ, ਤੇ ਕੌਰ ਭੈਣੇ ਤੁਹਾਡਾ ਵੀ ਧੰਨਵਾਦ। ਆਕਾਸ਼ ਸੰਧੂ, ਸਿੱਧੂ ਮੂਸੇਵਾਲਾ, ਹਾਂਜੀ ਸਿੱਧੂ ਮੂਸੇਵਾਲਾ ਕੀ ਹਾਲ ਚਾਲ ਆ? ਕੌਣ ਪੁੱਛੇ ਕਿਉਂ ਪੱਤੇ ਝੜੇ ਨੇ ਰੁੱਖਾਂ ਦੇ, ਕਿਉਂ ਇੰਜ ਰੁੱਖ ਬਦਲੇ ਨੇ ਰੁੱਤਾਂ ਦੇ। ਸੱਚ ਮੰਨੀ ਬੇਦਰਦੀ ਨਾਲ ਮਰ ਜਾਣਗੇ ਜੇ ਮਾਵਾਂ ਹਾਲ ਨਾ ਪੁੱਛੇ ਪੁੱਤਾਂ ਦੇ। ਕਿਆ ਬਾਤ ਹੈ, ਪੁੱਛਣ ਪੁੱਤਾਂ ਦੇ। ਕਿਆ ਬਾਤ ਹੈ ਬਾਈ, ਕਿਆ ਬਾਤ ਹੈ, ਬਹੁਤ ਸੋਹਣਾ ਲਿਖਿਆ। ਸਾਰੀ ਗੱਲ ਤਾਂ ਮੈਂ ਦੱਸ ਦਿੰਦਾ ਦੀਪ ਬਾਈ ਨੇ ਕੀ ਲਿਖਿਆ, ਕਿਉਂਕਿ